ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਖੜ੍ਹੇ ਹਾਂ ਹੁਣ ਸਰਦੂਲਗੜ੍ਹ ਘੱਗਰ ਦੇ ਪੁਲ ਤੇ। ਲੋਕਾਂ ਦਾ ਹਜੂਮ ਬਣਿਆ ਹੋਇਆ ਤੇ ਪਾਣੀ ਦੀ ਤਾਜ਼ਾ ਅਪਡੇਟ ਅੱਜ ਦੀ 3 ਤਰੀਕ 9ਵਾਂ ਮਹੀਨਾ 2025, ਸਵੇਰ ਦੇ 10:30 ਵੱਜ ਚੁੱਕੇ ਨੇ ਤੇ ਪਾਣੀ ਤਕਰੀਬਨ ਸਾਡੇ ਖੜ੍ਹੇ ਖੜ੍ਹੇ 2, 1.75 ਇੰਚ ਵੱਧ ਗਿਆ। ਤੇ ਹੁਣ ਤੁਹਾਨੂੰ ਚੈੱਕ ਕਰਾਉਂਦੇ ਹਾਂ ਲੇਵਲ ਪਾਣੀ ਦਾ ਵੀ ਕਿੱਥੇ ਚੱਲ ਰਿਹਾ। ਲੇਵਲ ਇਸ ਵੇਲੇ ਚੱਲ ਰਿਹਾ ਜੀ 20.5 ਫੁੱਟ ਤੇ। ਤੇ ਪਹਿਲਾਂ ਜਦੋਂ ਅਸੀਂ ਆਏ ਆ ਉਦੋਂ ਪਾਣੀ 20.5 ਤੋਂ ਥੱਲੇ ਸੀ, ਇੱਕ ਲਾਈਨ ਹੁੰਦੀ ਉਹ ਦਿਸਦੀ ਸੀ ਆ ਇੱਥੇ, ਤੇ ਹੁਣ ਉਹ ਦਿਸਣੋਂ ਹਟ ਗਈ। ਤਕਰੀਬਨ 1.5 ਤੋਂ 1.75 ਇੰਚ ਸਾਡੇ ਖੜ੍ਹੇ ਖੜ੍ਹੇ ਪਾਣੀ ਵੱਧ ਗਿਆ। ਪਾਣੀ ਦੇਖੋ ਲਾਲ ਵਾਲਾ ਗਾੜ੍ਹਾ ਤੇ ਪੂਰੀ ਤੇਜ਼ੀ ਦੇ ਨਾਲ, ਤੇ ਮਗਰੋਂ ਦੇਖੋ ਆਹ ਕੇਲੀ ਵੀ ਵਿੱਚ ਆ ਰਹੀ ਹੈ। ਇਹ ਕੇਲੀ ਦੇਖੋ, ਦੇਖਦੇ ਹੋ ਤੁਸੀਂ ਜਿਹੜੀ ਆ ਰਹੀ ਹੈ, ਇਹਦਾ ਮਤਲਬ ਇਹ ਆ ਵੀ ਪਾਣੀ ਮਗਰੋਂ ਜਾਂ ਤਾਂ ਖੋਲ੍ਹਿਆ ਗਿਆ, ਕਿਸੇ ਵੀ ਤਰੀਕੇ ਪਾਣੀ ਛੱਡਿਆ ਗਿਆ, ਪਾਣੀ ਦੇ ਤੇਜ਼ ਵਹਾਅ ਦੇ ਕਾਰਨ ਕੇਲੀ ਆ ਰਹੀ ਹੈ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਪਡੇਟ ਸਾਰਿਆਂ ਦੇ ਨਾਲ, ਤੇ ਸਬਸਕ੍ਰਾਈਬ ਤੇ ਲਾਈਕ ਕਮੈਂਟ ਜ਼ਰੂਰ ਕਰਿਆ।